17 ਮਾਡਲ ਹੈ, W10 automatic sunroof ਵਾਲੀ, 4,95,000 ਦੀ ਕਾਰ ਦੇ ਦਾਂਗੇ, 4.5 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂ ਹਾਂ, ਓਕੇ, ਲੈ ਜੀ ਬਾਈ, ਠੀਕ,
ZXI plus automatic top end model ਹੈ, ਆਟੋ ਦੇ ਵਿੱਚ ਇੱਕੋ ਰੇਟ ਕਾਰ ਦੇ ਦਾਂਗੇ 4,95,000 ਦੀ, ਕਾਰ ਦੇ ਉੱਪਰ 4 4.5 ਲੱਖ ਦਾ ਲੋਨ ਵੀ ਕਰਾ ਦਾਂਗੇ।
ਹਾਂਜੀ, ਲਓ ਜੀ ਬਾਈ,
4,45,000 ਦੀ ਕਾਰ ਦੇ ਦਾਂਗੇ, 4 ਲੱਖ ਦਾ ਮੌਕੇ ਤੇ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂ ਹਾਂ
ਫਸਟ ਓਨਰ ਦੀ ਕਾਰ ਹੈ, 3,75,000 ਦੀ ਕਾਰ ਦੇ ਦਾਂਗੇ, 3 ਲੱਖ 3 3.25 ਲੱਖ ਦਾ ਕਾਰ ਦੇ ਉੱਪਰ ਲੋਨ ਵੀ।
ਹਾਂ ਹਾਂ ਹਾਂ, ਲੈ ਵੀ। ਹਾਂਜੀ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਬਾਈ ਅੱਜ ਆਪਾਂ ਮੋਹਾਲੀ ਖੜੇ ਆ, ਸੈਕਟਰ 78 ਦੇ ਵਿੱਚ ਸਟੀਲ ਡੀਲਸ ਦੇ ਉੱਤੇ। ਅੱਜ ਤੁਸੀਂ ਰੇਟ ਦੇਖੋ, ਰੇਟ ਬਹੁਤ ਵਧੀਆ ਰਹਿਣਗੇ। ਦੀਵਾਲੀ ਮੌਕੇ ਬਾਈ ਰੇਟ ਬਹੁਤ ਘਟੇ ਨੇ ਐਤਕੀ ਬਾਈ, ਹਨਾ? ਮਤਲਬ ਘੱਟ ਰੇਟ ਤੇ ਤੁਹਾਨੂੰ ਕਾਰਾਂ ਦੇਵਾਂਗੇ ਤੇ ਕਾਰਾਂ ਵੀ ਉਹ ਰਹਿਣਗੀਆਂ ਜਿਨ੍ਹਾਂ 'ਚ ਤੁਹਾਨੂੰ ਟਰਾਈ ਲੈਣ ਦੀ ਵੀ ਲੋੜ ਨਾ ਪਵੇ। ਬਾਈ ਆਪਣੇ ਨਾਲ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ ਵੀਰੇ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਧੀਆ ਬਾਈ, ਬਿਜ਼ਨਸ ਵਧੀਆ ਰੇਟ ਰਹਿਣਗੇ, ਪਰ ਬਹੁਤ ਹੀ ਜ਼ਿਆਦਾ ਵਧੀਆ ਰੇਟ ਰਹਿਣਗੇ, ਸਾਰੀ ਮਾਰਕੀਟ ਨਾਲੋਂ, ਡੀਲਰ ਨਾਲੋਂ ਬਹੁਤ ਵਧੀਆ ਰੇਟ ਰਹਿਣਗੇ।
ਰੇਟ ਰੂਟ ਵੀਰੇ ਠੀਕ ਰਹਿਣਗੇ? ਅੱਛਾ, ਕਾਗਜ਼ ਪੱਤਰ ਵਗੈਰਾ
ਕਾਰ ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੈ ਹਰ ਇੱਕ ਕਾਰ ਦੀ ਜੀ।
ਓਕੇ। ਅੱਜ ਕਿੰਨੀਆਂ ਕਾਰਾਂ ਦਿਖਾਵਾਂਗੇ ਇਸ ਬਲੌਗ ਦੇ ਵਿੱਚ?
ਆਪਣੇ ਕੋਲ ਇਸ ਬਲੌਗ ਦੇ ਵਿੱਚ ਹੈਗੀਆਂ 15 ਕੁ ਕਾਰਾਂ ਹੈ, ਉਹ ਟੋਟਲ ਆਪਣੇ ਕੋਲ ਅੱਜ 46 ਕਾਰਾਂ ਖੜੀਆਂ, ਜਿਹੜੀ ਨੈਕਸਟ ਬਲੌਗ 'ਚ ਬਾਕੀ ਹੈ ਨੈਕਸਟ ਬਲੌਗ 'ਚ ਦਿਖਾਵਾਂਗੇ।
ਹਾਂਜੀ, ਓਕੇ।
ਹਾਂਜੀ,
ਲੈ ਵੀ ਅੱਧੀਆਂ ਕਾਰਾਂ ਇਸ ਬਲੌਗ ਦੇ ਵਿੱਚ ਤੇ ਅੱਧੀਆਂ ਤੁਹਾਨੂੰ ਦਵਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ ਬਾਈ, ਹਨਾ? ਤੇ ਬਾਈ ਜੇ ਕਿਸੇ ਨੇ ਕੋਈ ਕਾਰ ਲੈਣੀ, ਬਾਈ ਨੂੰ ਕਹਿਣਾ ਇੱਧਰ ਕੈਮਰਾ ਘੁਮਾ ਦੇ। ਆ ਸਾਰੀਆਂ ਕਾਰਾਂ ਤੁਹਾਨੂੰ ਜਿਹੜੀਆਂ ਦਿਖਦੀਆਂ ਤੁਹਾਨੂੰ ਕੈਮਰੇ ਦੇ ਵਿੱਚ, ਇਹ ਸਾਰੀਆਂ ਕਾਰਾਂ ਤੁਹਾਨੂੰ ਦਿਖਾਵਾਂਗੇ। ਤੇ ਪਹਿਲੀ ਕਾਰ ਅੱਜ ਆਪਣੇ ਲਵੇ 36 38 ਨੰਬਰ ਦੀ PV HR 05 number ਦੀ ਆਟੋਮੈਟਿਕ ਵੈਂਟੋ ਕਾਰ।
ਵੈਂਟੋ 2015 ਮਾਡਲ ਹੈ, ਫਸਟ ਓਨਰ ਹੈ, ਟੌਪ ਐਂਡ ਮਾਡਲ ਹੈ, high line alloy wheel, automatic AC ਵਾਲਾ, ਸਟੀਅਰਿੰਗ ਕੰਟਰੋਲ ਬਟਨ ਵਾਲਾ।
ਇਹ ਵੀਰੇ ਮਾਡਲ? ਹਾਂਜੀ, ਹਾਂ ਹਾਂ, okay, ਹਾਂਜੀ ਹਾਂ,
3,95,000 ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ 3 ਲੱਖ ਦਾ ਲੋਨ ਵੀ ਕਰਾ ਦਾਂਗੇ।
ਹਾਂਜੀ ਹਾਂ। ਲਓ ਜੀ, 3,95,000 ਦੀ ਕਾਰ ਦੇ ਦਾਂਗੇ। ਇਹਦੇ ਵਿੱਚੋਂ ਮਾਨਤਾਨ ਹੋਊ ਕੁਝ ਵੀਰੇ?
ਮਾੜਾ ਮੋਟਾ ਮੌਕੇ ਤੇ ਬਹਿ ਕੇ ਕਰ ਲਾਂਗੇ ਫਿਰ ਮਾਨਤਾਨ।
ਮਾੜਾ ਮੋਟਾ ਮੌਕੇ ਤੇ ਮਾਨਤਾਨ ਕਰ ਲਾਂਗੇ। ਤੇ ਗੱਲ ਕਰੀਏ ਬਾਈ ਹਨਾ, 95,000 ਰੁਪਏ ਦੇ ਕੇ ਤੁਸੀਂ ਇਹ ਕਾਰ ਲਿਜਾ ਸਕਦੇ ਹੋ।
ਕਾਰ ਲੈ ਸਕਦੇ ਹੋ। ਹਾਂਜੀ,
ਤੇ ਬਾਕੀ ਬਈ ਲੋਨ ਦੇ ਵਿੱਚ ਤੁਹਾਡਾ ਐਡਜਸਟਮੈਂਟ ਹੋ ਜਾਣੀ ਆ। ਤੇ ਟਾਇਰ ਟੂਰ ਇਹਦੇ ਵਧੀਆ ਪਏ ਨੇ, ਕੋਈ ਕਮੀ ਨਹੀਂ ਕਾਰ ਦੇ ਵਿੱਚ, ਹਨਾ ਬਾਈ?
ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਵੀਰ ਆਪਣੀ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਆਪਣੀ ਕਾਰ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ, ਠੀਕ ਆ। ਅੱਛਾ, ਜਿਹੜਾ ਆਪਾਂ ਲੋਨ ਕਰਾਵਾਂਗੇ ਤੇ ਵਿਆਜ ਬੂਜ ਕਿੰਨਾ ਕੁ ਪੈਂਦਾ ਬਾਈ?
ਵੀਰ ਮੋਟਾ ਮੋਟਾ ਲੱਖ ਦਾ 10,000, 9.5 10% ਦੇ ਆਸ-ਪਾਸ ਲੋਨ ਹੁੰਦਾ ਹੈ। 1 ਲੱਖ ਦਾ 9.5 10,000 ਵਿਆਜ ਹੋ ਗਿਆ ਸਾਲ।
ਠੀਕ ਆ। ਇਹ ਚੱਲੀ ਕਿੰਨੀ ਸੀ ਇਹ?
ਚੱਲੀ ਹੋਈ 80 85,000 ਚੱਲੀ ਹੋਈ ਹੈ।
80 85 ਹਜ਼ਾਰ। ਅਗਲੀ ਆ ਗਈ ਡਿਜ਼ਾਇਰ ਆ, ਦੋ ਨੇ ਆਪਣੇ ਲਵੇ, ਜਿਹਦੇ ਚ ਆਪਣੇ ਲਵੇ ਇੱਕ ਆਟੋਮੈਟਿਕ ਆ ਔਰ ਇੱਕ ਮੈਨੂਅਲ ਹੈ, ਇੱਕ ਡੀਜ਼ਲ ਹੈ, ਇੱਕ ਪੈਟਰੋਲ ਹੈ ਇਹ।
ਹਾਂਜੀ ਹਾਂਜੀ ਹਾਂ, ਦੋਨੇ ਨਵੇਂ ਸ਼ੇਪ ਦੇ ਵਿੱਚ ਹੈ ਜੀ।
ਹਾਂਜੀ,
ਇਹ ਹੈਗੀ 17 ਮਾਡਲ, ਡੀਜ਼ਲ ਦੇ ਵਿੱਚ VDI variant ਹੈ ਕਾਰ।
ਠੀਕ ਆ ਬਾਈ।
ਕਾਰ ਦੇ ਦਾਂਗੇ ਜੀ ਆਪਾਂ 5,25,000 ਦੀ, ਮਾੜਾ ਮੋਟਾ ਮੌਕੇ ਤੇ ਬਹਿ ਕੇ ਮਾਣ ਤਾਣ ਕਰ ਦਾਂਗੇ, ਕਾਰ ਦੇ ਉੱਪਰ 4.5 ਦਾ ਲੋਨ ਕਰਾ ਦਾਂਗੇ।
ਹਾਂਜੀ, ਹਾਂ ਹਾਂ, ਲੈ ਵੀ ਬਾਈ,
ਡੀਜ਼ਲ ਦੇ ਵਿੱਚ ਬਹੁਤ ਔਖੀ ਮਿਲਦੀ ਹੈ।
ਹਾਂਜੀ ਹਾਂ।
ਹਾਂਜੀ ਹਾਂਜੀ
ਲੈ ਵੀ ਡੀਜ਼ਲ ਦੇ ਵਿੱਚ ਵੈਸੇ ਕੰਪਨੀ ਵੱਲੋਂ ਬੰਦ ਹੋਈਆਂ ਪਈਆਂ ਨੇ, ਪਰ ਆਪਣੇ ਲਵੇ ਖੜੀਆਂ ਨੇ ਬਈ, ਜਿਹਨੇ ਓਲਡ ਦੇ ਵਿੱਚ ਲੈਣੀਆਂ ਨੇ ਤਾਂ ਇਹ ਵਾਲੀਆਂ ਕਾਰਾਂ ਤੁਸੀਂ ਲਿਆ ਸਕਦੇ ਬਾਈ। ਇਹ ਹੈਗੀ ਡੀਜ਼ਲ ਦੇ ਵਿੱਚ ਮੈਨੂਅਲ ਕਾਰ ਆਪਣੇ ਲਵੇ ਬਈ, ਹਨਾ?
ਹਾਂਜੀ, 5,25,000, ਬਾਕੀ ਮੌਕੇ ਤੇ ਬਹਿ ਕੇ।
ਤੇ ਰੇਟ ਸੀ ਕਾਰ ਦਾ 5.25 ਲੱਖ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਤੁਹਾਡਾ ਬਾਈ।
ਹਾਂਜੀ, ਬਾਕੀ ਮੌਕੇ ਤੇ ਮਾੜਾ ਮੋਟਾ। ਹਾਂਜੀ,
ਤੇ ਅਗਲੀ ਆ ਗਈ ਆਪਣੇ ਲਵੇ ਆਹ।
ਅੱਗੇ ਆ ਗਈ ਡਿਜ਼ਾਇਰ ਜੀ, 2017 ਮਾਡਲ ਹੈ, ZXI plus automatic top end model ਹੈ, ਆਟੋ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਚਾਰ ਇੱਕੋ ਰੇਟ ਕਰ ਦਿੰਦਾਂਗੇ 4,95,000 ਦੀ, ਕਾਰ ਦੇ ਉੱਪਰ 4 4.5 ਲੱਖ ਦਾ ਲੋਨ ਵੀ ਕਰਾ ਦਾਂਗੇ।
ਲਓ ਜੀ ਬਾਈ, ਆਟੋਮੈਟਿਕ ਕਾਰ AMT ਬਈ, ਹਨਾ? ਤੇ ਸੋਹਣੀ ਕਾਰ ਪਈ ਆ, ਅੰਦਰੋਂ ਕਾਰ ਚੈੱਕ ਕਰ ਲਓ ਬਈ।
ਹਾਂਜੀ
ਮਹਾ ਯਾਰ ਕਮੀ ਕੋਈ ਨਹੀਂ ਕਾਰ ਦੇ ਵਿੱਚ, ਜਿੱਦਾਂ ਆਪਾਂ ਦੇਖ ਰਹੇ ਹਾਂ ਹਨਾ, ਬਸ ਕਮੀ ਇੱਕ ਹੈਗੀ ਡਰਾਈਵਰ ਸੀਟ ਤੇ ਚਲਾਉਣ ਵਾਲੇ ਬੰਦੇ ਦੀ ਬਈ।
ਹਾਂਜੀ ਹਾਂ,
ਆਓ ਤੇ ਕਾਰ ਲੈ ਜਾਓ, ਨੰਬਰ ਪਾਇਆ ਸਕਰੀਨ ਤੇ। ਤੇ ਆਹ ਦੇਖ ਲਓ ਬਈ, ਠੀਕ ਆ, CH01 number ਦੀ।
Chandigarh number ਹੈ, ਫਸਟ ਓਨਰ,
ਹਾਂਜੀ, ਤੇ ਅਗਲੀ ਆ ਗਈ ਹੋਂਡਾ ਸਿਟੀ ਆਪਣੇ ਲਈ ਬਈ। ਇਹ ਕਿਹੜਾ ਮਾਡਲ?
2015 ਮਾਡਲ ਹੈ, 4,45,000 ਦੀ ਕਾਰ ਦੇ ਦਾਂਗੇ, 4 ਲੱਖ ਦਾ ਮੌਕੇ ਤੇ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ, ਹਾਂ, 45,000 ਰੁਪਏ ਦੇ ਕੇ ਕਾਰ ਮਿਲ ਜਾਣੀ ਹੈ।
4 ਲੱਖ 45 45 50 ਹਜ਼ਾਰ ਦੇ ਕੇ ਬੰਦਾ ਕਾਰ ਇਹ ਲਿਆ ਸਕਦਾ।
ਠੀਕ ਹੈ ਬਾਈ, 45,000 ਦੇ ਕੇ ਕਾਰ, ਇਹ ਮੈਨੂਅਲ ਦੇ ਵਿੱਚ ਹੈ ਵੀਰੇ ਆਪਣੀ।
ਮੈਨੂਅਲ ਦੇ ਵਿੱਚ, ਡੀਜ਼ਲ ਦੇ ਵਿੱਚ ਆ ਦੋਨੋਂ ਹੋਂਡਾ ਸਿਟੀ ਜੀ।
ਠੀਕ ਹੈ ਜੀ, ਠੀਕ। ਆਹ ਵਾਲੀ ਇਹ ਕਿਹੜਾ ਮਾਡਲ?
ਇਹ ਆ ਗਈ ਚੰਡੀਗੜ੍ਹ 14 ਮਾਡਲ, ਫਸਟ ਓਨਰ ਦੀ ਕਾਰ ਹੈ, 3,75,000 ਦੀ ਕਾਰ ਦਾਂਗੇ, 3 ਲੱਖ 3 3.25 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ, ਹਾਂ, ਲੈ ਵੀ 375 ਦੀ ਕਾਰ ਦੇ ਦਾਂਗੇ ਤੇ 3.25 ਦਾ ਲੋਨ ਕਰਾ ਦਾਂਗੇ, 50,000 ਰੁਪਏ ਦੇ ਕੇ ਕਾਰ ਮਿਲ ਜਾਣੀ ਆ।
ਹਾਂਜੀ
ਅੰਦਰੋਂ ਕਾਰ ਦਿਖਾ ਦਾਂ ਤੁਹਾਨੂੰ, ਆਹ ਚੈੱਕ ਕਰ ਲਓ ਬਈ। ਅੰਦਰੋਂ ਕੰਡੀਸ਼ਨ ਇਦਾਂ ਦੀ ਆ ਬਈ, ਜਿੱਦਾਂ ਬਸ ਵੀ ਆਓ ਤੇ ਲੈ ਜਾਓ, ਉਹ ਵਾਲਾ ਕੰਮ ਆ ਬਈ ਕਾਰ ਦੇ ਵਿੱਚ, ਹਨਾ। ਕੰਡੀਸ਼ਨ ਬਾਈ ਚੰਗੀ ਪਈ ਹੈ ਕਾਰ ਤੇ ਬਾਕੀ ਬਈ ਲੋਨ ਇਹਦੇ ਤੇ ਹੋ ਜਾਣਾ ਜਿੰਨਾ ਤੁਹਾਨੂੰ ਦੱਸਤਾ ਬਈ, ਹਨਾ।
ਹਾਂਜੀ ਹਾਂਜੀ, ਜਿਹੜੀਆਂ ਆਪਾਂ ਇਸ ਬਲੌਗ ਦੇ ਵਿੱਚ ਕਾਰਾਂ ਦਿਖਾ ਰਹੇ ਹਾਂ, ਆਲਮੋਸਟ ਸਾਰੀ ਸਾਰੀ ਕਾਰਾਂ ਦੇ ਉੱਪਰ ਹੀ ਲੋਨ ਹੋਣਾ, ਆਲਮੋਸਟ ਕਿ ਸਾਰੀ ਕਾਰਾਂ ਦੇ ਉੱਪਰ ਲੋਨ ਕਰਾ ਦਾਂਗੇ।
ਤੇ ਅਗਲੀ, ਠੀਕ ਹੈ, ਓਕੇ ਜੀ ਬਾਈ। ਤੇ ਅਗਲੀ ਆ ਗਈ petrol diesel?
ਇਹ ਆ ਗਈ ਜੀ Honda Amaze, iVTEC petrol ਦੇ ਵਿੱਚ ਹੈ ਜੀ, ਤੇ ਕਾਰ ਦੇ ਦਾਂਗੇ ਜੀ ਆਪਾਂ ਮਾਤਰ 4,65,000 ਦੀ, ਕਾਰ ਦੇ ਉੱਪਰ 4 ਲੱਖ ਦਾ ਲੋਨ ਕਰਾ ਦਾਂਗੇ।
ਠੀਕ ਹੈ, ਮਾਡਲ
2019 19 ਮਾਡਲ, ਫਸਟ 465 ਦੇ ਵਿੱਚ।
19 ਮਾਡਲ, 465 ਚ। ਲੈ 19 ਮਾਡਲ, 4,65,000 ਦੀ ਕਾਰ ਮਿਲ ਜਾਣੀ ਹੈ ਬਾਈ।
ਹਾਂਜੀ,
ਹੋਂਡਾ ਦੀ ਅਮੇਜ਼ ਨਵੀਂ ਸ਼ੇਪ, 19 ਮਾਡਲ ਬਾਈ। ਅੰਦਰੋਂ ਚੈੱਕ ਕਰ ਲਓ, ਅੰਦਰੋਂ ਕੰਡੀਸ਼ਨ ਪਈ ਆ ਪੂਰੀ ਵਧੀਆ ਬਾਈ, ਹਨਾ।
ਟੱਚ ਵਾਲਾ ਸਿਸਟਮ ਲੱਗਿਆ ਹੋਇਆ, ਟਾਇਰ ਲਾਏ ਲੱਗੇ ਹੋਏ ਕਾਰ ਨੂੰ, ਫਸਟ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ ਬਾਈ, ਤੇ ਲੈ ਜਾਓ ਬਾਈ ਜੇ ਕਿਸੇ ਨੇ ਕਾਰ ਲੈ ਜਾਣੀ ਆ, ਅਲਾਏ ਲੱਗੇ ਹੋਏ ਨੇ ਕਾਰ ਨੂੰ। ਅੱਛਾ, ਇਹਦੇ ਤੇ ਲੋਨ ਕਿੰਨਾ ਹੋ ਜਾਊਗਾ?
4 ਲੱਖ ਰੁਪਏ ਦਾ, 4 4.25 ਦਾ ਲੋਨ ਵੀ ਕਰਾ ਦਾਂਗੇ ਜੀ।
ਠੀਕ ਹੈ, ਮਤਲਬ 60-65 ਹਜ਼ਾਰ ਦੇ ਕਾਰ ਮਿਲ ਜਾਣੀ ਹੈ।
40 45 ਹਜ਼ਾਰ ਦੇ ਕੇ ਵੀ ਕੋਈ ਬੰਦੇ ਦੇ ਪ੍ਰੋਫਾਈਲ ਪਰ 40 45 ਦੇ ਬੰਦਾ ਕਾਰ ਲੈ ਜਾਂਦਾ।
ਠੀਕ ਹੈ ਜੀ ਬਾਈ, ਤੇ ਇਹ ਕਾਰ ਲੈ ਜਾਓ ਬਾਈ। ਤੇ ਅਗਲੀ ਆ ਗਈ i20 ਬਾਈ। ਜਿਹੜਾ ਬਾਈ ਮਿੱਤਰ ਕਹਿੰਦੇ ਨੇ i20 ਲੱਭਣੀ ਹੈ ਕੋਈ, ਤਾਂ ਆਪ ਤੁਹਾਡੇ ਵਾਸਤੇ ਲੈ ਆਏ।
ਹਾਂਜੀ
ਲੋਕਲ ਨੰਬਰ ਦੀ ਕਾਰ ਹੈ, HR03 ਪੰਚਕੂਲਾ, ਪੰਚਕੂਲੇ ਨੰਬਰ ਦੀ ਕਾਰ ਹੈ ਤੇ ਮੋਹਾਲੀ ਖੜਾ ਔਰ 10, 15, 20 ਕਿਲੋਮੀਟਰ ਦੇ ਵੱਧ ਤੋਂ ਵੱਧ, ਹਨਾ।
ਹਾਂ, ਪੰਚਕੂਲਾ ਨੰਬਰ, ਲੋਕਲ ਨੰਬਰ। ਹਾਂਜੀ ਹਾਂਜੀ,
ਤੇ ਇਹ ਕਾਰ ਲਿਆ ਸਕਦੇ ਹੋ ਤੁਸੀਂ। ਮਾਡਲ ਵੀਰੇ?
2016 ਮਾਡਲ ਹੈ, ਸਪੋਰਟਸ ਮਾਡਲ ਹੈ ਕਾਰ ਦਾ, 4,35,000 ਦੀ ਕਾਰ ਦਾਂਗੇ, 370 75 ਦਾ ਕਾਰ ਦੇ ਉੱਪਰ ਲੋਨ ਵੀ ਕਰਾ।
ਹਾਂਜੀ, ਲੈ ਵੀ 3,70,75,000 ਦਾ ਕਾਰ ਦੇ ਉੱਤੇ ਲੋਨ ਕਰਾ ਦਾਂਗੇ ਬਾਈ। ਤੇ ਅਗਲੀ ਆ ਗਈ ਆਪਣੇ ਲਵੇ ਕਰੇਟਾ।
ਕਰੇਟਾ ਜੀ, ਹਾਂਜੀ,
ਚਲੋ ਜੀ ਸਾਹਿਬ, ਚਲੋ। ਇਹ ਕਿਹੜਾ ਮਾਡਲ ਹੈ?
2016 ਮਾਡਲ ਹੈ, SX variant ਹੈ ਕਾਰ, ਡੀਜ਼ਲ ਦੇ ਵਿੱਚ ਹੈ, 5,95,000 ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ ਆਪਾਂ 4.5 5 ਲੱਖ ਦਾ ਲੋਨ ਵੀ ਕਰਾ ਦਾਂਗੇ।
ਹਾਂਜੀ, ਹਾਂ, ਓਕੇ, ਠੀਕ ਹੈ ਜੀ ਬਾਈ। ਲਓ ਜੀ, ਇਹ ਕਾਰ ਚੈੱਕ ਅੰਦਰੋਂ ਦਿਖਾ ਦਾਂ ਬਾਈ ਇੱਕ ਵਾਰ ਕਾਰ।
ਹਾਂਜੀ ਬਈ ਹਾਂਜੀ,
ਅੰਦਰੋਂ ਕਾਰ ਚੈੱਕ ਕਰ ਲਓ ਬਾਈ, ਅੰਦਰੋਂ ਕਾਰ ਹੈਗੀ ਆ। ਇੱਕ ਵਾਰ ਐਂ ਦਿਖਾ ਦਿਓ ਬਾਈ, ਲੌਕ ਲੱਗੀ ਹੋਈ ਆ। ਅੰਦਰੋਂ ਕਾਰ ਦੀ ਕੰਡੀਸ਼ਨ ਵਧੀਆ ਪਈ ਆ ਬਈ, ਆ ਦੇਖੋ ਕੰਡੀਸ਼ਨ ਬਾਈ ਚੰਗੀ ਹੈ। ਤੇ ਇਹ ਕਾਰ ਲੈ ਜਾਓ 5 ਲੱਖ ਕਿੰਨੇ ਦੀ?
95,000, 5.5 ਦਾ ਕਿਤੇ ਬੰਦੇ ਦੀ ਪ੍ਰੋਫਾਈਲ ਵਧੀਆ, 5.5 ਦਾ ਵੀ ਲੋਨ ਕਰਾ ਦਾਂਗੇ ਕਾਰ ਦੇ ਉੱਪਰ।
5 595 ਦਾ। ਠੀਕ ਹੈ ਜੀ ਬਾਈ।
ਹਾਂਜੀ ਹਾਂ,
ਤੇ ਅਗਲੀ ਆ ਗਈ ਆਪਣੇ ਲਵੇ ਅਰਟਿਗਾ ਬਾਈ, ਕਮਰਸ਼ੀਅਲ ਦੀ।
ਆਰਟੀਕਾ ਜੀ, ਕਮਰਸ਼ੀਅਲ ਦੇ ਵਿੱਚ ਹੈ ਜੀ, ਸਾਰੇ ਆਲ ਪਰਮਿਟ ਓਕੇ ਆ ਕਾਰ ਦੇ।
ਹਾਂਜੀ, ਹੂੰ ਹੂੰ
ਇੱਕੋ ਰੇਟ ਕਸਟਮਰ ਡਿਮਾਂਡ ਕਰ ਰਿਹਾ 8.25 ਲੱਖ ਰੁਪਏ ਦੀ।
ਹਾਂਜੀ, ਹਾਂ
ਕਾਰ ਮੌਕੇ ਤੇ ਜਿੱਥੇ ਵੀ ਆ, ਆਰਸੀ ਓਨਰ ਦੇ ਅਕਾਊਂਟ 'ਚ ਪੇਮੈਂਟ ਆਈ, ਕਮਿਸ਼ਨ ਬੇਸਿਸ ਹੈ ਆਪਣਾ।
ਹਾਂ
8.25 ਲੱਖ ਰੁਪਏ ਮੰਗ ਰਹੇ ਜੀ, ਬਾਕੀ ਮੌਕੇ ਤੇ ਕਿਤੇ ਵੀ ਸੌਦਾ ਹੋ ਜਾਊਗਾ ਜੀ ਕਾਰ।
ਠੀਕ ਹੈ ਜੀ ਬਾਈ। ਲਓ ਜੀ ਬਾਈ, ਚੈੱਕ ਕਰ ਲਓ ਬਾਈ, ਆਲ ਪਰਮਿਟ ਵਗੈਰਾ ਸਾਰੇ ਪਏ ਹੋਏ ਨੇ ਬਾਈ ਆਲ ਇੰਡੀਆ ਦੇ।
ਹਾਂਜੀ,
ਇਹ CNG ਹੈ?
CNG company fitted, 22 ਮਾਡਲ।
ਠੀਕ ਹੈ ਜੀ ਬਾਈ। ਓਕੇ, 22 ਮਾਡਲ CNG company ਵਾਲੀ ਹੈ ਤੇ ਰੇਟ ਵੀ ਕਾਰ ਦਾ ਪੂਰਾ ਵਧੀਆ ਬਾਈ।
ਹਾਂਜੀ ਹਾਂ, ਹਾਂਜੀ ਹਾਂ,
ਲਓ ਜੀ, ਆਹ ਵਾਲੀ ਹੁਣ ਆਟੋਮੈਟਿਕ ਦੇ ਵਿੱਚ ਆਪਣੇ ਲਵੇ ਆ ਗਈ XUV 500।
ਦੋ ਹਾਂ ਹਾਂ, 2017 ਮਾਡਲ ਹੈ, W10 automatic sunroof ਵਾਲੀ, 4,95,000 ਦੀ ਕਾਰ ਦੇ ਦਾਂਗੇ, 4.5 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂ ਹਾਂ, ਓਕੇ। ਲੈ ਜੀ ਬਾਈ, ਆ ਜਾਓ, ਮੈਂ ਤੁਹਾਨੂੰ ਅੰਦਰੋਂ ਦਿਖਾ ਦਾਂ ਵੀ ਕਾਰ ਬਾਈ। ਤੇ ਬਾਈ ਅੰਦਰੋਂ ਕਾਰ ਚੈੱਕ ਕਰ ਲਓ, ਅੰਦਰੋਂ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਤੇ ਇਹ ਕਾਰ ਲੈ ਜਾ ਸਕਦੇ ਹੋ, ਪੁਸ਼ ਟੂ ਸਟਾਰਟ ਹੈ ਤੇ ਕਾਰ ਹੈਗੀ ਸਨਰੂਫ ਵਾਲੀ ਬਾਈ। ਤੇ ਕੰਮ ਖਰਚਾ ਕਿੰਨਾ ਕਾਰ 'ਚ ਬਾਈ?
ਵੀਰ, 10-15 ਹਜ਼ਾਰ ਦਾ ਖਰਚਾ ਕਾਰ ਦੇ ਉੱਪਰ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਖਰਚਾ ਹੈਗਾ।
ਠੀਕ ਹੈ।
ਮਾੜਾ ਮੋਟਾ ਇੱਕ ਅੱਧਾ ਪੀਸ ਕਾਰ ਦਾ ਪੇਂਟ ਹੁੰਦਾ ਏ, ਰਬਿੰਗ ਪਾਲਿਸ਼ਿੰਗ ਹੈ ਜੀ, ਬਾਕੀ ਕੁਝ ਵੀ ਨਹੀਂ।
ਹਾਂ ਹਾਂ, ਲੈ ਜੀ ਬਾਈ, 10-15 ਹਜ਼ਾਰ ਦਾ ਕਾਰ ਤੇ ਖਰਚਾ।
ਟਾਇਰ ਟੂਰ ਹਾਂ, ਇੰਜਨ ਗੇਅਰ ਦੀ ਸੋਹਣੀ ਹੈ ਕਾਰ, ਟਾਇਰ ਲੋਏ ਤੁਹਾਡੇ ਸਾਹਮਣੇ ਹੀ ਇੱਕ ਵਧੀਆ ਲੱਗੇ ਹੋਇਆ ਕਾਰ ਨੂੰ।
ਹੂੰ ਹੂੰ ਹੂੰ,
ਇੱਕ ਦੋ ਪੀਸ ਕਾਰ ਦੇ ਪੇਂਟ ਹੁੰਦੇ ਆ, ਅਗਰ ਕਸਟਮਰ ਕਹਿੰਦਾ ਆਪਾਂ ਕਰਾ ਕੇ ਵੀ ਦੇ ਦਾਂਗੇ ਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਵਿੱਚ ਉਹ ਦੇਖ ਕੇ ਐਡਜਸਟਮੈਂਟ ਕਰਕੇ ਬਾਈ, ਹਨਾ।
ਹਾਂਜੀ
ਤੇ ਲਾਸਟ ਕਾਰ ਆ ਗਈ ਆਪਣੇ ਲਵੇ ਸਿਆਜ਼, ਇਹ ਮਾਡਲ?
ਹਾਂਜੀ ਹਾਂ, 2017 ਮਾਡਲ ਹੈ, VDI variant ਹੈ, ਡੀਜ਼ਲ ਦੇ ਵਿੱਚ, PB 65 number ਹੈ।
ਹਾਂਜੀ, ਹਾਂ ਹਾਂ, ਠੀਕ ਹੈ।
ਕਾਰ ਦੇ ਦਾਂਗੇ 4,85,000 ਰੁਪਏ ਦੀ, 4 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਲੈ ਵੀ ਬਾਈ, ਤੇ ਇਹ ਕਾਰ ਵੀ ਤੁਸੀਂ ਲਿਜਾ ਸਕਦੇ ਹੋ ਬਾਈ, ਹਨਾ।
ਹਾਂਜੀ
ਤੇ ਬਾਈ ਮਿੱਤਰੋ, ਹੋਰ ਵੀ ਬਹੁਤ ਕਾਰਾਂ ਨੇ, ਤੁਹਾਨੂੰ ਮੈਂ ਅਗਲੇ ਪਾਰਟ ਦੇ ਵਿੱਚ ਦਊਂਗਾ। ਇਹ ਸੀਗਾ ਪਹਿਲਾ ਪਾਰਟ ਸਟੀਲ ਡੀਜ਼ ਮੋਹਾਲੀ ਸੈਕਟਰ 78। ਨਵੀਆਂ ਨਵੀਆਂ ਵਰਗੇ ਕਾਰਾਂ ਲੈਣ ਵਾਸਤੇ ਇੱਕ ਵਾਰ ਸਾਡਾ ਪੇਜ ਫੋਲੋ ਕਰ ਲਿਓ। ਦੀਵਾਲੀ ਦੇ ਮੌਕੇ ਨੇ ਰੇਟ ਬਹੁਤ ਜਾਇਜ਼ ਦਿੱਤੇ ਨੇ ਤੁਹਾਨੂੰ, ਜਲਦੀ ਆਓ ਤੇ ਕਾਰਾਂ ਲੈ ਜਾਓ। ਅਸੀਂ ਕਹਿਣਾ ਵੀ ਇਸ ਦੀਵਾਲੀ ਬਈ ਹਨਾ ਤੁਹਾਡੇ ਘਰ ਵਧੀਆ ਵਧੀਆ ਕਾਰਾਂ ਜਾਣ ਤੇ ਖੁਸ਼ੀਆਂ ਮਨਾਓ ਤੁਸੀਂ ਵੱਧ ਤੋਂ ਵੱਧ ਬਈ ਹਨਾ। ਤੇ ਬਾਕੀ ਮਿਲਾਂਗੇ ਬਹੁਤ ਛੇਤੀ ਬਈ ਹਨਾ ਨਵੀਆਂ ਕਾਰਾਂ ਦੇ ਨਾਲ।
ਹਾਂਜੀ ਵੀਰੇ।
ਠੀਕ ਹੈ ਬਾਈ, ਫਿਰ ਸਤਿ ਸ਼੍ਰੀ ਅਕਾਲ।